ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਕਿਡਨੀ ਟਰਾਂਸਪਲਾਂਟ ਤੋਂ ਬਾਅਦ icu ਵਿੱਚ ਪੇਸ਼ੈਂਟ ਨੂੰ ਕਿੰਨਾ ਟਾਈਮ ਵਾਸਤੇ ਰੱਖਿਆ ਜਾਂਦਾ ਹੈ ਅਤੇ ਡਾਕਟਰਾਂ ਦਾ ਕੀ ਪ੍ਰੋਸੈਸ ਹੁੰਦਾ ਹੈ, ਟਰਾਂਸਪਲਾਂਟ ਕਰਨ ਤੋਂ ਪਹਿਲਾਂ ਕੀ ਪ੍ਰੋਸੈਸ ਕਰਦੇ ਨੇ icu ਵਿੱਚ। ਤੇ ਮੈਂ ਆਪਣਾ ਸਾਰਾ ਐਕਸਪੀਰੀਅੰਸ ਦੱਸਾਂਗਾ, ਇਸੇ ਨਾਲ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਹੋ ਹੋਵੇਗਾ। ਚਲੋ ਆਓ ਆਪਾਂ ਅੱਜ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮੈਨੂੰ ਐਡਮਿਟ ਕੀਤਾ। ਐਡਮਿਟ ਕਰਨ ਤੋਂ ਪਹਿਲਾਂ ਦੋ ਦਿਨ ਮੈਨੂੰ icu ਤੋਂ ਬਾਹਰ ਰੱਖਿਆ। ਪੰਜ ਚਾਰ ਇੱਕੀ ਨੂੰ ਮੇਰਾ ਟਰਾਂਸਪਲਾਂਟ ਕੀਤਾ ਗਿਆ ਅਤੇ ਮੇਰਾ ਕਰੋਨਾ ਟੈਸਟ ਕੀਤਾ ਗਿਆ। ਉਸ ਤੋਂ ਪਹਿਲਾਂ ਕਰੋਨਾ ਟੈਸਟ ਹੁੰਦਾ, ਮਤਲਬ ਉਦੋਂ ਕਰੋਨਾ ਟਾਈਮ ਚੱਲ ਰਿਹਾ ਸੀ ਤਾਂ ਮੇਰਾ ਕਰੋਨਾ ਟੈਸਟ ਹੋਇਆ ਤੇ ਕਰੋਨਾ ਮੇਰਾ ਨੈਗੇਟਿਵ ਹੀ ਆਇਆ। ਤੇ ਉਸ ਤੋਂ ਬਾਅਦ ਫਿਰ ਮੈਨੂੰ ਐਡਮਿਟ, ਮਤਲਬ icu 'ਚ ਐਡਮਿਟ ਕੀਤਾ ਗਿਆ। ਇੱਕ ਦਿਨ ਪਹਿਲਾਂ ਮਤਲਬ ਮੈਡੀਸਨ ਦਿੱਤੀ ਜਾਂਦੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੇਟ ਨੂੰ ਸਾਫ਼ ਕਰਨ ਵਾਸਤੇ ਮੈਡੀਸਨ ਦਿੱਤੀ ਜਾਂਦੀ ਹੈ। ਤੇ ਮੈਨੂੰ ਉੱਥੇ ਇੱਕ ਮਿੰਟ ਐਡਮਿਟ, ਇੱਕ ਦਿਨ ਮੈਨੂੰ ਐਡਮਿਟ ਰੱਖਿਆ ਤੇ ਅਗਲੇ ਦਿਨ ਸੁਬਾਹ ਹੀ ਮੇਰਾ ਟਰਾਂਸਪਲਾਂਟ ਕੀਤਾ ਗਿਆ। ਮੈਨੂੰ ਸਾਰੀ ਗੱਲਬਾਤ ਸਮਝਾਈ ਵੀ ਇੰਨਾ ਟਾਈਮ ਲੱਗੂਗਾ, ਇੰਨਾ ਇਹ ਆ, ਤੁਸੀਂ ਆਪਣੇ ਘਰਦਿਆਂ ਨੂੰ ਮਿਲ ਲਓ। ਤੇ ਮੈਂ ਆਪਣੇ ਘਰਦਿਆਂ ਨੂੰ ਮਿਲਿਆ। ਤੇ ਉਸ ਤੋਂ ਬਾਅਦ ਮੈਨੂੰ ਪਹਿਲਾਂ ਮੇਰੇ ਮਤਲਬ ਡੈਡੀ, ਮਤਲਬ ਫਾਦਰ ਦਾ ਉਹਨਾਂ ਨੇ kidney ਮਤਲਬ ਬਾਹਰ ਕੱਢੀ ਤੇ ਟਰਾਂਸ ਬਾਹਰ ਕੱਢੀ। ਉਸ ਤੋਂ ਬਾਅਦ ਮੈਨੂੰ ਲੈ ਕੇ ਸਿਰਫ ਪੰਜ ਘੰਟਿਆਂ ਦਾ ਮਤਲਬ ਕਿਡਨੀ ਟਰਾਂਸਪਲਾਂਟ ਹੁੰਦਾ, ਪੰਜ ਘੰਟੇ ਆਪਰੇਸ਼ਨ ਚੱਲਦਾ। ਤੇ ਉਸ ਤੋਂ ਬਾਅਦ ਮੈਨੂੰ ਲੈ ਕੇ ਗਏ ਤੇ ਫਿਰ ਮੇਰਾ ਟਰਾਂਸਪਲਾਂਟ ਕੀਤਾ। ਹਾਂ, ਮੈਨੂੰ ਉਸ ਟਾਈਮ ਮੇਰੇ ਰੀੜ੍ਹ ਦੀ ਹੱਡੀ 'ਚ ਦੋ ਟੀਕੇ ਲਾਏ ਗਏ, ਪਰ ਮੈਨੂੰ ਉਸ ਟਾਈਮ ਮੈਨੂੰ ਮੈਂ ਹੋਸ਼ ਸੀਗਾ, ਮੈਂ ਬੇਹੋਸ਼ ਨਹੀਂ ਹੋਇਆ ਸੀ। ਫਿਰ ਉਸ ਤੋਂ ਬਾਅਦ ਮੇਰੇ ਤੀਜਾ ਟੀਕਾ ਲਾਇਆ ਗਿਆ, ਫਿਰ ਮੈਨੂੰ ਕਿਤੇ ਜਾ ਕੇ ਮੈਂ ਬੇਹੋਸ਼ ਹੋਇਆ। ਮਤਲਬ ਉਸ ਤੋਂ ਮੇਰਾ ਟਰਾਂਸਪਲਾਂਟ ਮਤਲਬ ਉਹਨਾਂ ਨੇ ਕਰਤਾ ਸੀ, ਮੇਰਾ ਟਰਾਂਸਪਲਾਂਟ ਸਕਸੈਸਫੁਲ ਹੋ ਗਿਆ ਸੀ। ਤੇ ਫਿਰ ਮੈਨੂੰ ਸੁਰਤ ਆਈ ਤਾਂ ਮੈਂ ਬਹੁਤ ਜ਼ਿਆਦਾ ਮੈਨੂੰ ਬਹੁਤ ਜ਼ਿਆਦਾ ਮੈਨੂੰ ਦਰਦ ਹੋ ਪੇਨ ਹੋ ਰਿਹਾ ਸੀ ਜਿੱਥੇ ਮੇਰੇ ਟਰਾਂਸਪਲਾਂਟ ਹੋ ਰਿਹਾ ਸੀ। ਤਾਂ ਮੈਂ ਇਹਨਾਂ ਨੂੰ ਵਾਰ-ਵਾਰ ਇਹੀ ਗੱਲ ਕਹਿੰਦਾ ਸੀ ਵੀ ਮੇਰਾ ਮੈਨੂੰ ਪੇਨ ਬਹੁਤ ਹੋ ਰਿਹਾ, ਪੇਨ ਹੋ ਰਿਹਾ। ਬਾਕੀ ਸੋਚਣ ਤੇ ਹੁੰਦਾ ਗਾ, ਪੇਨ ਤਾਂ ਜ਼ਿਆਦਾ ਨਹੀਂ ਹੁੰਦਾ ਹੁੰਦਾ ਵੈਸੇ। ਸੋਚਣ ਤੇ ਜੇ ਤੁਸੀਂ ਜ਼ਿਆਦਾ ਸੋਚੋਗੇ ਤਾਂ ਪੇਨ ਜ਼ਿਆਦਾ ਹੋਊਗਾ। ਵੈਸੇ ਦੋ ਕੁ ਦਿਨ ਤੋਂ ਜ਼ਿਆਦਾ ਪੇਨ ਹੁੰਦਾ। ਫਿਰ ਮੈਂ ਉਹਨਾਂ ਨੂੰ ਕਿਹਾ ਮੇਰੇ ਪੇਨ ਹੁੰਦਾ, ਉਹਨਾਂ ਨੇ ਮੈਨੂੰ ਮੈਡੀਸਨ ਲਾਈ। ਫਿਰ ਸ਼ਾਮ ਤੱਕ ਮੈਨੂੰ ਮੈਂ ਪੇਨ ਹੀ ਹੁੰਦਾ ਰਿਹਾ ਮੇਰੇ ਸ਼ਾਮ ਤੱਕ।
ਚਲੋ ਅਗਲਾ ਦਿਨ ਆਇਆ, ਅਗਲੇ ਦਿਨ ਵੀ ਮੈਨੂੰ ਪੇਨ ਹੋਇਆ। ਅਗਲੇ ਦਿਨ ਮੈਨੂੰ ਡਾਕਟਰ ਕਹਿੰਦੇ ਚਲੋ ਨਹਾਓ, ਮਤਲਬ ਇਸ਼ਨਾਨ ਕਰਨਾ ਗਾ। ਮੈਨੂੰ ਨਹਾਉਣ ਲਈ ਮਜਬੂਰ ਕੀਤਾ ਉਹਨਾਂ ਨੇ। ਮਤਲਬ ਮੇਰਾ ਟਰਾਂਸਪਲਾਂਟ ਪੀ ਜੀ ਆਈ ਦੇ ਵਿੱਚ ਹੀ ਹੋਇਆ ਸੀਗਾ। ਉਹ ਅਗਲੇ ਦਿਨ ਮੈਨੂੰ ਨਵਾਇਆ ਉਹਨਾਂ ਨੇ, ਮੈਨੂੰ ਕਹਿੰਦੇ ਤੁਰੋ, ਤੁਰ ਕੇ ਦਿਖਾਓ, ਸਾਰਾ ਕੁਛ ਕੀਤਾ। ਪਰ ਮੈਂ ਤੁਰਿਆ ਤਾਂ ਕਿੱਥੇ ਜਾਂਦਾ ਸੀਗਾ, ਟਰਾਂਸਪਲਾਂਟ ਹੋਇਆ ਸੀ, ਪੇਨ ਬਹੁਤ ਜ਼ਿਆਦਾ ਸੀਗਾ, ਨਵਾਂ ਨਵਾਂ ਆਪਰੇਸ਼ਨ ਹੋਇਆ, ਕਿੱਥੋਂ ਬੰਦੇ ਤੋਂ ਤੁਰਿਆ ਜਾਂਦਾ ਹੁੰਦਾ ਨਾ। ਤਾਂ ਉਹਨਾਂ ਨੇ ਮੈਨੂੰ ਤੁਰਨ ਲਈ ਕਿਹਾ, ਪਰ ਮੈਥੋਂ ਤੁਰਿਆ ਨਹੀਂ ਗਿਆ। ਅਤੇ ਅਗਲੇ ਦਿਨ ਫਿਰ ਮੈਨੂੰ, ਮੈਂ ਅਗਲੇ ਦਿਨ ਤੀਜੇ ਦਿਨ ਤੁਰੇ, ਮਤਲਬ ਥੋੜ੍ਹਾ ਥੋੜ੍ਹਾ ਤੁਰਨ ਲੱਗ ਗਿਆ ਸੀ। ਫਿਰ ਉੱਥੇ ਹੀ ਮੇਰੀਆਂ ਮੈਡੀਸਨ ਵਗੈਰਾ ਚੱਲਦੀ ਰਹੀ, ਉਹ ਮੈਨੂੰ ਸਮਝਾਉਂਦੇ ਰਹੇ ਡੇਲੀ ਇਹ ਮੈਡੀਸਨ ਲੈਣੀ ਹੈ, ਡੇਲੀ ਐਂ ਇਸ ਤਰ੍ਹਾਂ ਮੈਡੀਸਨ ਲੈਣੀ ਹੈ ਨਾ। ਮੇਰੀ ਪੈਨਗ੍ਰਾਫ ਅਤੇ ਮਾਈਸਰਟ ਮੈਡੀਸਨ ਚੱਲਦੀ ਉਸ ਟਾਈਮ। ਮੇਰੀ ਮਾਈਸ ਪੈਨਗ੍ਰਾਫ ਪੰਜ ਐਮ ਜੀ ਚੱਲ ਰਹੀ ਸੀ, ਟੈਕ ਲੈਵਲ ਮੇਰਾ ਥੋੜ੍ਹਾ ਜਿਹਾ ਜ਼ਿਆਦਾ ਸੀਗਾ ਨਾ। ਅਤੇ ਮੋਫੀਕੋਨ ਮਤਲਬ ਮਾਈਸਰਟ ਮੇਰੀ ਇੱਕ ਇੱਕ ਗ੍ਰਾਮ ਚੱਲਦੀ, ਸੁਬਾਹ ਇੱਕ ਗ੍ਰਾਮ ਅਤੇ ਸ਼ਾਮ ਨੂੰ ਇੱਕ ਗ੍ਰਾਮ ਚੱਲਦੀ ਸੀ। ਡਾਕਟਰਾਂ ਨਾਲ ਵਧੀਆ ਰਾਬਤਾ ਰਿਹਾ। ਡਾਕਟਰਾਂ ਨਾਲ, ਡਾਕਟਰ ਵੀ ਬਹੁਤ ਵਧੀਆ ਸੀਗੇ, ਨਰਸਿੰਗ ਸਟਾਫ ਵੀ ਬਹੁਤ ਵਧੀਆ, ਨਰਸਿੰਗ ਸਟਾਫ ਸੀ ਸਾਰੇ ਬਹੁਤ ਵਧੀਆ ਸਮਝਾਉਂਦੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਮੇ ਮੇਰੇ ਤਿੰਨ ਚਾਰ ਦੇ ਚਾਰ ਦਿਨ ਲੰਘ ਗਏ ਸੀਗੇ। ਮੈਂ ਮੇਰਾ ਕ੍ਰੀਟਨਾਈਨ ਲੈਵਲ ਮੇਰਾ ਕ੍ਰੀਟਨਾਈਨ ਲੈਵਲ ਮੇਰਾ ਘੱਟ ਨਹੀਂ ਰਿਹਾ ਸੀ। ਮੇਰਾ ਕ੍ਰੀਟਨਾਈਨ ਲੈਵਲ ਸੀਗਾ ਤਿੰਨ 'ਤੇ, ਉਸ ਟਾਈਮ ਮੇਰਾ ਕ੍ਰੀਟਨ ਤਿੰਨ 'ਤੇ ਸੀਗਾ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਮੈਨੂੰ, ਮਤਲਬ ਤੀਸਰੇ ਦਿਨ ਤਾਂ ਮੇਰੀ ਬਾਥਰੂਮ ਵਾਲੀ ਪਾਈਪ ਵੀ ਉਤਾਰ ਦਿੱਤੀ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਬਾਥਰੂਮ ਕਰ, ਮੈਂ ਬਾਥਰੂਮ ਨਾ ਆਇਆ, ਪਰ ਫਿਰ ਵੀ ਕ੍ਰੀਟਨ ਤਿੰਨ 'ਤੇ ਸੀਗਾ। ਫਿਰ ਉਹਨਾਂ ਨੇ ਮੇਰੀ ਬਾਇਓਪਸੀ ਕੀਤੀ, ਬਾਇਓਪਸੀ ਦੇ ਵਿੱਚ ਮੈਨੂੰ ਰਿਜੈਕਸ਼ਨ ਆਇਆ। ਡਾਕਟਰ ਮੈਨੂੰ ਦੱਸਣ ਨਾ, ਮੈਂ ਡਾਕਟਰ ਨੂੰ ਪੁੱਛਾਂ ਵਾਰ ਵਾਰ, ਪਰ ਉਹਨਾਂ ਨੇ ਮੈਨੂੰ, ਮੈਂ ਡਾਕਟਰ ਨੂੰ ਪੁੱਛਣ 'ਤੇ ਮਜਬੂਰ ਕਰਤਾ। ਡਾਕਟਰ ਮੈਨੂੰ ਕਹਿੰਦੇ ਵੀ ਤੁਹਾਰੇ ਤੁਹਾਡੇ kidney 'ਚ ਰਿਜੈਕਸ਼ਨ ਆਇਆ, ਟੀਕੇ ਲੱਗਣਗੇ। ਉਹ ਇੱਕ ਟੀਕਾ ਹੁੰਦਾ ਹਜ਼ਾਰ ਰੁਪਈਏ ਵਾਲਾ, ਉਹ ਮੈਂ ਉਹਦਾ ਨਾਮ ਭੁੱਲ ਗਿਆ ਹੁਣ। ਅਤੇ ਉਹ ਮੈਨੂੰ ਮਤਲਬ ਏ ਟੀ ਤੌਰ ਦਾ ਟੀਕਾ ਹੁੰਦਾ ਇੱਕ, ਇੱਕ ਹਜ਼ਾਰ ਰੁਪਈਏ ਦਾ ਹੁੰਦਾ, ਉਹ ਮੈਨੂੰ ਲਗਾਇਆ। ਅਤੇ ਉਸ ਤੋਂ ਬਾਅਦ ਮੇਰਾ ਕ੍ਰੀਟਨ ਲੈਵਲ ਮਤਲਬ ਘੱਟ ਗਿਆ ਸੀ, ਇੱਕ ਮਹੀਨੇ ਵਾਸਤੇ ਘੱਟ ਗਿਆ ਸੀ। ਫਿਰ ਵੀ ਮੈਨੂੰ ਐਡਮਿਟ ਰੱਖਿਆ, ਮੈਨੂੰ ਐਡਮਿਟ ਉਹਨਾਂ ਨੇ ਸੱਤ ਦਿਨ ਐਡਮਿਟ ਮੈਨੂੰ ਰੱਖਿਆ ਉੱਥੇ। ਸਾ ਉਸ ਤੋਂ ਬਾਅਦ ਮੈਨੂੰ ਉਹ ਟੀਕੇ ਮੈਨੂੰ ਤਿੰਨ ਦਿਨ ਲਗਾਉਂਦੇ ਰਹੇ। ਉਸ ਤੋਂ ਬਾਅਦ ਮੇਰੇ ਦੋ ਦਿਨ ਫਿਰ ਮੈਨੂੰ ਮੇਰੀ ਬਾਇਓਪਸੀ ਕੀਤੀ। ਬਾਇਓਪਸੀ ਕੀਤੀ, ਬਾਇਓਪਸੀ ਦੇ ਵਿੱਚ ਮੈਨੂੰ ਠੀਕ ਆ, ਨੋਰਮਲ ਬਾਇਓਪਸੀ ਮੇਰੀ ਨੋਰਮਲ ਆਈ, ਮੈਨੂੰ ਕੋਈ ਰਿਜੈਕਸ਼ਨ ਵਗੈਰਾ ਕੁਛ ਨਹੀਂ ਸੀਗਾ। ਉੱਥੇ ਸਾਰਾ ਮਤਲਬ ਸਾਰਾ ਮਿਣਨਾ ਪੈਂਦਾ, ਬਾਥਰੂਮ ਵਗੈਰਾ ਸਾਰਾ ਕੁਛ ਮਿਣਨਾ ਪੈਂਦਾ ਉੱਥੇ ਵੀ ਕਿੰਨਾ ਬਾਥਰੂਮ ਆਇਆ ਹੈ ਨਾ, ਕਿੰਨਾ ਪਾਣੀ ਪੀਤਾ, ਸਾਰਾ ਕੁਝ ਲਿਖਣਾ ਪੈਂਦਾ, ਆਪ ਨੂੰ ਖੁਦ ਨੂੰ ਸਾਰਾ ਕੁਝ ਕਰਨਾ ਪੈਂਦਾ ਉੱਥੇ।
ਚਲੋ ਉਹ ਵੀ ਮਤਲਬ ਕਹਿਣ ਦਾ ਮਤਲਬ ਇੱਥੇ ਮੇਰਾ icu 'ਚ ਵਧੀਆ ਵਧੀਆ ਚੀਜ਼ ਰਹੀ ਮੇਰੀ icu ਵਿੱਚ। ਅਤੇ ਮੈਂ ਆਪਣਾ ਵਧੀਆ ਆਪਣਾ ਉੱਥੇ icu ਵਿੱਚ ਰਿਹਾ ਅਤੇ ਉਸ ਤੋਂ ਬਾਅਦ ਮੈਨੂੰ ਸੱਤ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਛੁੱਟੀ ਦੇ ਦਿੱਤੀ ਸੀ ਸੱਤ ਦਿਨਾਂ ਬਾਅਦ। ਹਾਂ, ਉਹ ਸੱਤ ਦਿਨ ਇਹ ਨਹੀਂ ਹੁੰਦਾ ਵੀ ਹਰੇਕ ਪੇਸ਼ੈਂਟ ਨੂੰ ਸੱਤ ਦਿਨਾਂ ਬਾਅਦ ਜਾਂ ਮਤਲਬ ਇੰਨੇ ਦਿਨਾਂ ਬਾਅਦ ਹੀ ਛੁੱਟੀ ਮਿਲਦੀ ਹੈ, ਸਾਰਿਆਂ ਨੂੰ ਸੇਮ ਨਹੀਂ ਮਿਲਦੀ। ਮਤਲਬ ਹਰੇਕ ਅਲੱਗ ਅਲੱਗ ਬੋਡੀ ਦੇ ਹਿਸਾਬ ਨਾਲ ਹੁੰਦਾ, ਮਤਲਬ ਕ੍ਰੀਏਟਿਨ ਲੈਵਲ ਦੇ ਹਿਸਾਬ ਨਾਲ ਹੁੰਦਾ ਗਾ ਵੀ ਕਿਸੇ ਦਾ ਕਿੰਨਾ ਕ੍ਰੀਏਟਿਨ ਲੈਵਲ ਕਿੱਥੇ, ਰਿਪੋਰਟਾਂ ਦੇ ਹਿਸਾਬ ਨਾਲ ਚੱਲਦਾ ਪ੍ਰੋਸੈਸ, ਕਿਹੜੇ ਪੇਸ਼ੈਂਟ ਨੂੰ ਕਿੰਨਾ ਟਾਈਮ ਰੱਖਿਆ ਜਾਂਦਾ ਉੱਥੇ, ਕਿਹੜੇ ਟਾਈਮ ਕਿਹੜੇ ਪੇਸ਼ੈਂਟ ਨੂੰ ਕਿੰਨਾ ਟਾਈਮ ਪੇਸ਼ੈਂਟ ਨੂੰ ਰੱਖਿਆ ਜਾਂਦਾ, ਉਹ ਉਹਨਾਂ ਦੀਆਂ ਰਿਪੋਰਟਾਂ ਦੇ ਹਿਸਾਬ ਨਾਲ ਹੁੰਦਾ। ਮੈਨੂੰ ਤਾਂ ਸੱਤ ਦਿਨ ਹੀ ਰੱਖਿਆ ਗਿਆ ਸੀ, ਪਰ ਮੈਂ ਚਾਹੁੰਦਾ ਸੀ ਮੈਨੂੰ ਪੰਜ ਸੱਤ ਦਿਨ ਹੋਰ ਰੱਖਿਆ ਜਾਵੇ, ਕਿਉਂਕਿ ਉੱਥੇ ਮਤਲਬ ਕੇਅਰ ਵਧੀਆ ਹੁੰਦੀ ਸੀਗੀ, ਡਾਇਟ ਵੀ ਵਧੀਆ ਸੀਗੀ। ਚਲੋ ਡਾਇਟ ਨੂੰ ਹੁੰਦੀ ਸੀ ਥੋੜ੍ਹੀ ਮੋਟੀ ਫਿਕਲੀ ਹੁੰਦੀ ਸੀ, ਮਤਲਬ ਖਾਣਾ ਤਾਂ ਪੈਂਦਾ ਹੀ ਸੀਗਾ, ਮਤਲਬ ਇੰਨਾ ਸਵਾਦ ਨਹੀਂ ਹੁੰਦਾ ਸੀ ਖਾਣਾ। ਚਲੋ ਮੈਨੂੰ ਐ ਸੱਤ ਦਿਨ ਰੱਖਣ ਹੋਰ ਤਾਂ ਮਤਲਬ ਆਪਾਂ ਕੇਅਰ ਕਰਨੀ ਸਿੱਖ ਜਾਵਾਂਗੇ, ਪਰ ਨਹੀਂ, ਉਹਨਾਂ ਨੇ ਮੈਨੂੰ ਸੱਤ ਕੁ ਦਿਨ ਹੀ ਰੱਖਿਆ। ਕਦੇ ਵੀ ਤੁਸੀਂ ਤੁਹਾਨੂੰ ਐਡਮਿਟ ਰੱਖਦੇ ਆ, ਤੁਸੀਂ ਕਦੇ ਵੀ ਕਾਹਲ ਨਹੀਂ ਕਰਨੀ, ਹਮੇਸ਼ਾ ਇਹ ਸੋਚਣਾ ਵੀ ਹਾਂ ਚਲੋ ਟਰਾਂਸਪਲਾਂਟ ਤੋਂ ਬਾਅਦ ਜਿੰਨਾ ਟਾਈਮ ਜ਼ਿਆਦਾ ਰੱਖਦੇ ਆ ਤਾਂ ਉੱਥੇ ਰਹਿ ਲੈਣਾ ਚਾਹੀਦਾ। ਛੁੱਟੀ ਦੀ ਹਮੇਸ਼ਾ ਕਾਹਲ ਨਹੀਂ ਕਰਨੀ, ਛੁੱਟੀ ਕਦੇ ਵੀ ਨਾ ਲਓ। ਡਾਕਟਰ ਖੁਦ ਉਹਨਾਂ ਨੂੰ ਆਪਣੀ ਮਰਜ਼ੀ ਨਾਲ ਛੁੱਟੀ ਲੈਣੀ, ਛੁੱਟੀ ਦੇਣ ਤਾਂ ਠੀਕ ਆ, ਨਹੀਂ ਆਪਣੀ ਮਰਜ਼ੀ ਨਾਲ ਛੁੱਟੀ ਤੁਸੀਂ ਨਾ ਲਓ। ਕਦੇ ਵੀ ਆਪਣੀ ਮਰਜ਼ੀ ਨਾ ਕਰੋ। ਜੇ ਆਪਣੀ ਮਰਜ਼ੀ ਕਰੋਗੇ ਤਾਂ ਤੁਸੀਂ ਆਪਣੇ ਆਪ ਨੂੰ ਕਦੇ ਵੀ ਠੀਕ ਨਹੀਂ ਰੱਖ ਸਕੋਗੇ। icu ਦਾ ਸਫ਼ਰ ਬਹੁਤ ਜ਼ਿਆਦਾ ਹੁੰਦਾ, ਫੀਵਰ ਵਗੈਰਾ ਉਹ ਹੁੰਦਾ ਰਹਿੰਦਾ, ਕਈ ਪ੍ਰੋਬਲਮਾਂ icu ਵਿੱਚ ਦੇ ਵਿੱਚ ਟਰਾਂਸਪਲਾਂਟ ਤੋਂ ਬਾਅਦ ਆਉਂਦੀਆਂ ਹੀ ਰਹਿੰਦੀਆਂ ਨੇ। ਕਦੇ ਵੀ ਆਪਾਂ ਨੂੰ ਤੁਹਾਨੂੰ ਘਬਰਾਉਣਾ ਨਹੀਂ ਚਾਹੀਦਾ। ਹਾਂ, ਮੈਂ ਕਦੇ ਵੀ ਉੱਥੇ ਮੈਂ ਨਹੀਂ ਘਬਰਾਇਆ, ਪਰ ਇੱਕ ਵਾਰੀ ਜ਼ਰੂਰ ਘ- ਘਬਰਾ ਗਿਆ ਸੀ, ਮੇਰਾ ਕ੍ਰੈਟੀਨਾਈਨ ਤਿੰਨ ਸੀ ਅਤੇ ਤਿੰਨ ਤੋਂ ਨੀਚੇ ਨਹੀਂ ਆ ਰਿਹਾ ਸੀ। ਚਲੋ ਮੇਰੇ ਘਰ ਦੇ ਵੀ ਘਬਰਾਉਂਦੇ ਰਹੇ, ਪਰ ਹਾਂ ਡਾਕਟਰ ਨੇ ਡਾਕਟਰਾਂ ਨੇ ਬਹੁਤ ਹਿੰਮਤ ਕੀਤੀ, ਪਰ ਮੇਰਾ ਸਾਰਾ ਕੁਛ ਮੇਰਾ ਸਹੀ ਕਰਤਾ ਉਹਨਾਂ ਨੇ, ਹੈ ਨਾ। ਇਸ ਲਈ ਤੁਸੀਂ ਹਮੇਸ਼ਾ ਪੋਜ਼ੀਟਿਵ ਲੈ ਕੇ ਚੱਲਣਾ ਆਪਣਾ, ਮਤਲਬ icu ਵਿੱਚ ਕਦੇ ਵੀ ਮਤਲਬ ਕਾਹਲ ਨਹੀਂ ਕਰਨੀ, ਜਿਵੇਂ ਡਾਕਟਰ ਕਹਿਣ ਉਸ ਤਰ੍ਹਾਂ ਉਹਨਾਂ ਨੂੰ ਕਰ ਲੈਣਾ ਚਾਹੀਦਾ ਡਾਕਟਰਾਂ ਨੂੰ। ਮਤਲਬ ਜਿਵੇਂ ਡਾਕਟਰ ਕਹਿਣ ਉਹ ਉਸੇ ਤਰ੍ਹਾਂ ਹੀ ਕਰਨਾ ਚਾਹੀਦਾ ਤੁਹਾਨੂੰ।
ਕਦੇ ਵੀ ਕਾਹਲ ਨਾ ਕਰੋ ਤੁਸੀਂ। ਮੇਰੇ ਐਕਸਪੀਰੀਅੰਸ ਦੇ ਨਾਲ ਤਾਂ ਤੁਸੀਂ ਡਾਕਟਰ ਦੀ ਹੀ ਮੰਨੋ। ਜੇ ਡਾਕਟਰ ਨੂੰ ਤੁਸੀਂ ਕਹੋਗੇ ਮੈਨੂੰ ਛੁੱਟੀ ਦੇ ਦੇ, ਮੈਂ ਕਦੋਂ ਠੀਕ ਹੋਊਂਗਾ, ਇਹ ਚੀਜ਼ਾਂ ਨਹੀਂ ਪੁੱਛਣੀਆਂ ਚਾਹੀਦੀਆਂ ਡਾਕਟਰ ਨੂੰ। ਡਾਕਟਰ ਨੂੰ ਖੁਦ ਪਤਾ ਹੁੰਦਾ। ਡਾਕਟਰ ਦੀ ਡਾਕਟਰ ਜਿਵੇਂ ਤੁਹਾਨੂੰ ਕਹਿਣ, ਡਾਕਟਰ ਦੇ ਨਾਲ ਹੀ ਤੁਹਾਨੂੰ ਚੱਲਣਾ ਪੈਣਾ। ਇਹ ਨਹੀਂ ਹੈਗਾ ਡਾਕਟਰ ਤੁਸੀਂ ਪਹਿਲਾਂ ਚੱਲੋ। ਜੇ ਤੁਸੀਂ ਡਾਕਟਰ ਤੋਂ ਪਹਿਲਾਂ ਚੱਲੋਗੇ ਤਾਂ ਡਾਕਟਰ ਨੂੰ ਤੁਹਾਡੀ ਗੱਲ ਨਹੀਂ ਸਮਝ ਆਉਣੀ, ਖਾਸ ਕਰਕੇ icu ਹਾਂ, ਟਰਾਂਸਪਲਾਂਟ ਕਰਾਉਣ ਤੋਂ ਪਹਿਲਾਂ ਤੁਸੀਂ ਡਾਕਟਰ ਤੋਂ ਪਹਿਲਾਂ ਚੱਲ ਸਕਦੇ ਹੋ, ਉਸ ਉਸ ਟਾਈਮ ਤੁਹਾਨੂੰ ਪਹਿਲਾਂ ਹੀ ਚੱਲਣਾ ਚਾਹੀਦਾ, ਪਰ icu ਵਿੱਚ ਪਹਿਲਾਂ ਨਹੀਂ ਚੱਲਣਾ ਤੁਸੀਂ। icu ਵਿੱਚ ਉਹਨਾਂ ਤੋਂ ਪੁੱਛਣਾ, ਤੁਸੀਂ ਪ੍ਰੋਸੈਸ ਦੇਖਣਾ ਉਹਨਾਂ ਦਾ, ਡਾਇਟ ਦੇਖਣੀ ਆ ਵੀ ਡਾਇਟ ਕੀ ਆ ਰਿਹਾ, ਡਾਇਟ ਮੈਨੂੰ ਡਾਇਟ ਬਾਰੇ, ਮੈਂ ਇਸ ਟਾਈਮ ਮੈਨੂੰ ਆਹ ਪ੍ਰੋਬਲਮ ਤਾਂ ਮੈਨੂੰ ਆਹ ਡਾਇਟ ਖਾਣੀ ਚਾਹੀਦੀ ਹੈ ਕਿ ਨਹੀਂ ਖਾਣੀ ਚਾਹੀਦੀ, ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪੁੱਛ ਲੈਣੀਆਂ ਚਾਹੀਦੀਆਂ। ਰਿਪੋਰਟਾਂ ਦਾ ਹਿਸਾਬ ਲੈਣਾ ਚਾਹੀਦਾ, ਦਵਾਈ ਪ੍ਰੋਪਰ ਉਹਨਾਂ ਦੇ ਹਿਸਾਬ ਨਾਲ ਲੈਣੀ ਚਾਹੀਦੀ, ਦਵਾਈ ਉਹਨਾਂ ਦੇ ਹਿਸਾਬ ਨਾਲ ਲਓ। ਆਪਾਂ ਮੇਰੇ ਐਕਸ ਮੇਰੇ ਐਕਸਪੈਰੀਮੈਂਟ ਦੇ ਹਿਸਾਬ ਨਾਲ ਤਾਂ, ਐਕਸਪੀਰੀਅੰਸ ਦੇ ਹਿਸਾਬ ਨਾਲ ਤਾਂ ਇਹ ਮੇਰਾ ਇਹੀ ਹੈ ਕਿ ਤੁਸੀਂ icu ਦੇ ਵਿੱਚ ਹੀ ਸਹੀ ਹੋ। ਕਦੇ ਵੀ ਪ੍ਰਾਈਵੇਟ ਰੂਮ ਨਾ ਲਓ। ਹਾਂ, ਇੱਕ ਗੱਲ ਹੋਰ, ਪ੍ਰਾਈਵੇਟ ਰੂਮ ਨਾ ਲਓ, icu ਲਓ। icu ਵਿੱਚ ਡਾਕਟਰ ਜਲਦੀ ਗੇੜਾ ਮਾਰਦੇ ਆ, ਪਰ ਪ੍ਰਾਈਵੇਟ ਰੂਮ 'ਚ ਡਾਕਟਰ ਨਹੀਂ ਜਾਂਦੇ। icu ਹੀ ਲਓ। icu ਵਿੱਚ ਜ਼ਿਆਦਾ ਪੇਸ਼ੈਂਟ ਹੁੰਦੇ ਆ, ਨਾਲ ਦੇ ਗੱਲਾਂ ਬਾਤਾਂ ਕਰਕੇ ਐਕਸਪੀਰੀਅੰਸ ਮਿਲਦਾ ਰਹਿੰਦਾ ਜ਼ਿਆਦਾ। ਜੇ ਤੁਸੀਂ ਮੰਨ ਕੇ ਚੱਲੋ ਵੀ ਆਪਣਾ ਅਲੱਗ ਪ੍ਰਾਈਵੇਟ ਰੂਮ ਲਓਗੇ, ਤੁਹਾਨੂੰ ਐਕਸਪੀਰੀਅੰਸ ਨਹੀਂ ਮਿਲੂਗਾ। ਇਹ ਮੇ ਇਹ ਵੀ ਮੇ ਮਤਲਬ ਮੇਰੇ ਅੱਖੀ ਸਾਹਮਣੇ ਹੋਇਆ। ਮਤਲਬ ਵੀ ਇੱਕ ਮੁੰਡਾ ਸੀ, ਉਹਦੇ ਨਾਲ ਸਾਡਾ ਦੋਨਾਂ ਦਾ ਇਕੱਠਿਆਂ ਆਪਰੇਸ਼ਨ ਹੋਇਆ ਸੀ। ਉਹਨਾਂ ਨੇ ਪ੍ਰਾਈਵੇਟ ਰੂਮ ਲਿਆ ਸੀ, ਪਰ ਉਹਨਾਂ ਨੂੰ ਇੰਨਾ ਐਕਸਪੀਰੀਅੰਸ ਨਹੀਂ ਜਿੰਨਾ ਮੈਨੂੰ icu ਦਾ ਐਕਸਪੀਰੀਅੰਸ ਹੈਗਾ। ਪਰ ਉਹ ਪ੍ਰਾਈਵੇਟ ਹੀ ਪ੍ਰਾਈਵੇਟ ਰੂਮ 'ਚ ਰਹਿੰਦੇ ਸੀ। ਉਹ ਮਤਲਬ ਇਹ ਇੱਕ ਸਾਹਮਣੇ ਇੱਕ ਪੇਸ਼ੈਂਟ ਸੀਗਾ, ਉਹ ਲੀਵਰ ਦਾ ਪੇਸ਼ੈਂਟ ਸੀ। ਮਤਲਬ ਤੁਹਾਨੂੰ ਪਤਾ ਹੀ ਹੈ ਲੀਵਰ ਦਾ, ਮਤਲਬ ਲੈਟਰਿਨ ਵਗੈਰਾ ਤੋਂ ਉਹ ਸਾਈਡ ਸਾਈਡ 'ਤੇ ਹੀ ਕਰਦਾ ਹੁੰਦਾ। ਉਹ ਥੋੜ੍ਹੀ ਜਿਹੀ ਉਹਨਾਂ ਤੋਂ ਮਤਲਬ ਸੂਗ ਮੰਨਣ ਲੱਗ ਗਏ, ਤਾਂ ਕਰਕੇ ਉਹ ਉਹਨਾਂ ਨੇ ਪ੍ਰਾਈਵੇਟ ਰੂਮ ਲੈ ਲਿਆ ਸੀਗਾ। ਇਸ ਲਈ ਤੁਸੀਂ icu ਵਿੱਚ ਹੀ ਰਹੋ। ਡਾਕਟਰ ਤੋਂ ਕਦੇ ਵੀ ਛੁੱਟੀ ਦੀ ਮੰਗ ਨਾ ਕਰੋ, ਡਾਕਟਰ ਖੁਦ ਛੁੱਟੀ ਦੇਵੇ ਤਾਂ ਚੰਗੀ ਗੱਲ ਹੈ। ਠੀਕ ਹੈ, ਮੈਨੂੰ ਫੋਲੋ ਕਰ ਲਓ, ਮੈਨੂੰ ਸਬਸਕ੍ਰਾਈਬ ਕਰ ਲਓ। ਕੋਈ ਵੀ ਜਾਣਕਾਰੀ ਲੈਣੀ ਆ ਤਾਂ ਮੈਨੂੰ ਕਮੈਂਟ ਦੇ ਵਿੱਚ ਦੱਸੋ, ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ। ਮੈਂ ਹਜੇ ਤੱਕ ਤਾਂ ਮੈਂ ਆਪਣੇ ਬਾਰੇ ਹੀ ਦੱਸ ਰਿਹਾ ਹਾਂ, ਆਪਣਾ ਐਕਸਪੀਰੀਅੰਸ ਹੀ ਦੱਸ ਰਿਹਾ ਹਾਂ।
ਤੁਸੀਂ ਮੈਨੂੰ ਫੋਲੋ ਕਰ ਲਓ, ਮੈਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇਵਾਂਗਾ, ਉਹ ਵੀ ਪਿਓਰ ਪੰਜਾਬੀ ਦੇ ਵਿੱਚ ਤੇ ਸਹੀ ਤਰੀਕੇ ਨਾਲ ਦੇਵਾਂਗਾ। ਇਹ ਨਹੀਂ ਤੁਹਾਨੂੰ ਗੱਪ ਮਾਰਾਂਗਾ, ਆਹ ਕਰ ਲਓ, ਆਹ ਨਹੀਂ ਕਰਨਾ, ਸਹੀ ਤਰੀਕੇ ਨਾਲ ਜਵਾਬ ਦੇਵਾਂਗਾ। ਚਲੋ, ਅਗਲੀ ਵੀਡੀਓ ਨਾਲ ਆਪਾਂ ਮਿਲਦੇ ਹਾਂ। ਟਰਾਂਸਪੀ icu ਤੋਂ ਸੱਤ ਦਿਨਾਂ ਬਾਅਦ ਆਪਣਾ ਕੀ ਪ੍ਰੋਸੈਸ ਰਿਹਾ ਤੇ ਆਪਾਂ ਕੀ ਕੀ ਚੀਜ਼ਾਂ ਨੂੰ ਫੋਲੋ ਕੀਤਾ ਤੇ ਕੀ ਨਹੀਂ ਕੀਤਾ। ਚਲੋ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ।